ਤੱਕ 18,000 ਬੰਦਾ ਡਿਪੋਰਟ ਕਰਤਾ ਕੈਨੇਡਾ ਸਰਕਾਰ ਨੇ। ਜਿਹੜੀ ਤੁਸੀਂ ਰੀਸੈਂਟਲੀ ਨਿਊਜ਼ ਦੇਖ ਰਹੇ ਹੋ, ਜਿਹਦੇ ਵਿੱਚ 400 ਬੰਦਾ ਹਰ ਵੀਕ ਡਿਪੋਰਟ ਕੀਤਾ ਜਾ ਰਿਹਾ, ਇਹ ਕੋਈ ਫੇਕ ਨਿਊਜ਼ ਨਹੀਂ ਹੈਗੀ, ਅਫੀਸ਼ੀਅਲ ਨਿਊਜ਼ ਆ ਜੀ। ਇਹ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਇਹਨਾਂ ਨੇ ਇੱਕ C12 ਨਾਂ ਦਾ ਬਿੱਲ ਪਾਸ ਕਰਨਾ, ਉਹਦੇ ਨਾਲ ਇਹ ਜਿਹੜੀ ਅੰਕ ਹੈਗੀ ਜਿਹੜੀ 400 ਪਰ ਵੀਕ ਇਹ ਵਧੂਗੀ। ਤੇ ਇਹਨਾਂ ਦਾ 80 ਮਿਲੀਅਨ ਦਾ ਬਜਟ ਹੈਗਾ ਇਸ ਸਾਲ। ਘੱਟੋ ਘੱਟ ਇਹਨਾਂ ਨੇ ਬਹੁਤ ਬੰਦਾ ਕੱਢਣਾ ਇਸ ਕੰਟਰੀ ਦੇ ਵਿੱਚੋਂ, ਜਿਹੜੇ ਕਿ ਕਦੇ ਇੰਟਰਨੈਸ਼ਨਲ ਸਟੂਡੈਂਟ ਆਏ ਸੀਗੇ ਸੁਪਨੇ ਲੈ ਕੇ, ਕੋਈ ਕਾਰਨਾਂ ਕਰਕੇ ਵਰਕ ਪਰਮਿਟ ਐਕਸਟੈਂਡ ਨਹੀਂ ਹੋਇਆ, ਆਊਟ ਆਫ ਸਟੇਟਸ ਹੋ ਗਏ ਜਾਂ ਰਿਫਿਊਜੀ ਕਲੇਮ ਕੀਤੇ ਸੀ ਜਾਂ ਬਹੁਤ ਗੱਲਾਂ ਕਰਕੇ ਇੱਥੇ ਹਨਾ ਆਊਟ ਆਫ ਸਟੇਟਸ ਹੋ ਚੁੱਕੇ ਨੇ, ਤੇ ਇਹ ਚੀਜ਼ ਨੂੰ ਇਹ ਵਧਾਉਣਗੇ। ਸੋ ਵੀਰ ਬਣ ਕੇ ਹੁਣ ਵੀ ਆਪਦੀ ਟੇਕ ਕੇਅਰ ਕਰ ਲਓ। ਫਰੈਂਚ ਸਿੱਖਣੀ ਆ, ਫਰੈਂਚ ਸਿੱਖ ਲਓ। ਕੋਈ ਇਮੀਗ੍ਰੇਸ਼ਨ ਸਲਾਹ ਲੈਣੀ ਆ, ਜਿਹੜਾ ਵੀ ਤੁਹਾਨੂੰ ਤੁਸੀਂ ਜਾਣਦਾ ਉਹ ਤੋਂ ਕਰ ਲਓ। ਜੇ ਤੁਸੀਂ ਫਰੈਂਚ ਸਿੱਖਣੀ ਚਾਹੁੰਦੇ ਹੋ, ਮੈਂ ਨੰਬਰ ਦੇ ਦਿੰਦਾ, ਇਹ ਤੇ ਫੋਨ ਕਰ ਲਿਓ ਜਾਂ ਤੁਸੀਂ ਕਿਸੇ ਵੀ ਟਰਸਟਡ ਬੰਦੇ ਜੋ ਤੁਹਾਡਾ ਆਪਣਾ ਹਨਾ। ਤੇ ਦੂਜੀ ਗੱਲ ਹੈਗੀ, ਇਮੀਗ੍ਰੇਸ਼ਨ ਸਲਾਹ ਲੈਣੀ ਚਾਹੁੰਦੇ ਹੋ, ਇਹ ਤੇ ਨੰਬਰ ਕਰ ਸਕਦੇ ਹੋ। ਜੇ ਤੁਸੀਂ ਫਰੈਂਚ ਦਾ ਕੋਰਸ ਲੈਂਦੇ ਹੋ ਇਹਨਾਂ ਬੰਦਿਆਂ ਤੋਂ, ਤਾਂ ਤੁਸੀਂ ਫਰੈਂਚ ਜ਼ੋਨ ਤੋਂ, ਤਾਂ ਤੁਹਾਨੂੰ ਇਮੀਗ੍ਰੇਸ਼ਨ ਸਲਾਹ ਫ੍ਰੀ ਮਿਲ ਜੂਗੀ। ਇਹ ਵਾਲੇ ਬੰਦਿਆਂ ਤੋਂ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਭਾਈ ਟੇਕ ਕੇਅਰ ਕਰੋ, ਕਿਉਂਕਿ ਸਰਕਾਰ ਹੁਣ ਬਹੁਤ ਜ਼ਿਆਦਾ ਸੀਰੀਅਸ ਹੋ ਚੁੱਕੀ ਹੈ ਇਸ ਮਸਲੇ ਦੇ ਵਿੱਚ। ਤੇ ਉਹਨਾਂ ਨੇ ਰੀਸੈਂਟਲੀ ਹੁਣ ਹਰ ਵੀਕ 400 ਬੰਦਾ ਇਸ ਕੰਟਰੀ ਚੋਂ ਕੱਢਣਾ, ਜਿਹੜਾ ਕਿ ਆਊਟ ਆਫ ਸਟੇਟਸ ਆ ਜਾਂ ਕਿਸੇ ਕਾਰਨ ਕਰਕੇ ਆਪਦਾ ਸਟੇਟਸ ਕਾਇਮ ਨਹੀਂ ਰੱਖ ਸਕਿਆ। ਸੋ ਵੀਰ ਬਣ ਕੇ ਅਵੇਅਰ ਰਹੋ।